ਹਾਂਜੀ ਗਿੱਲ ਸਾਹਿਬ, ਚਾਰ ਲਾਈਨਾਂ ਲਿਖੀਆਂ ਨੇ, ਸਿਰਫ ਚਾਰ ਲਾਈਨਾਂ। ਇਹ ਉਹਨਾਂ ਵਾਸਤੇ, ਨਸ਼ੇੜੀ ਬੰਦੇ ਤੇ ਦਾਜ ਦੇ ਲੋਭੀ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਦੀਆਂ ਭੈਣਾਂ, ਧੀਆਂ ਦੇ ਵਿੱਚ ਝਗੜੇ, ਕਲੇਸ਼ ਵੱਧ ਰਹੇ ਨੇ। ਉਹ ਨਸ਼ੇੜੀ ਬੰਦਿਆਂ ਵਾਸਤੇ ਅਤੇ ਦਾਜ ਦੇ ਲੋਭੀਆਂ ਵਾਸਤੇ ਸਿਰਫ ਚਾਰ ਲਾਈਨਾਂ ਲਿਖੀਆਂ ਨੇ ਗਿੱਲ ਸਾਹਿਬ, ਲੈ ਪੇਸ਼ ਕਰਨ ਲੱਗੇ। ਕਹਿੰਦਾ, ਰੀਝਾਂ ਮੇਰੀਆਂ ਹਾਸੇ ਖੋਹ ਲਏ, ਚਾਅ ਵੀ ਚਕਨਾਚੂਰ ਹੋਏ। ਇੱਕ ਤੂੰ ਬਾਬਲ ਬੇਬੇ ਮੇਰੀਏ, ਕਦੇ ਨਾ ਮੈਥੋਂ ਦੂਰ ਹੋਏ। ਸਾਥ ਵੀਰਾਂ ਦਾ ਪੂਰਾ ਮੈਨੂੰ, ਸਾਥ ਵੀਰਾਂ ਦਾ ਪੂਰਾ ਮੈਨੂੰ, ਨਾ ਲਾਵਾਂ ਦਾਗ ਸਰਦਾਰੀਆਂ ਨੂੰ। ਨਸ਼ੇੜੀ ਬੰਦੇ ਦਾਜ ਦੇ ਲੋਭੀ, ਸਿਖਾਉਣਾ ਸਬਕ ਵਪਾਰੀਆਂ ਨੂੰ, ਸਿਖਾਉਣਾ ਸਬਕ ਵਪਾਰੀਆਂ ਨੂੰ। ਤਾਅਨੇ ਮਿਹਣੇ ਝੱਲੇ ਬਥੇਰੇ, ਕੁੱਟ ਕੁਟਾਪਾ ਕਰਦੇ ਸੀ, ਵਿੱਚ ਨਸ਼ੇ ਦੇ ਧੁੱਤ ਸੀ ਰਹਿੰਦੇ, ਡਿੱਗਦੇ ਹੀ ਘਰ ਵੜਦੇ ਸੀ। ਬਸ ਇਕਜੁੱਟ ਹੋ ਕੇ ਰਹਿਣਾ ਏ ਆਪਾਂ, ਇਕਜੁੱਟ ਹੋ ਕੇ ਰਹਿਣਾ ਏ ਆਪਾਂ, ਕੌਣ ਕਰ ਜੂਗਾ ਤੰਗ ਵਿਚਾਰੀਆਂ ਨੂੰ। ਨਸ਼ੇੜੀ ਬੰਦੇ ਦਾਜ ਦੇ ਲੋਭੀ, ਸਿਖਾਉਣਾ ਸਬਕ ਵਪਾਰੀਆਂ ਨੂੰ, ਸਿਖਾਉਣਾ ਸਬਕ ਵਪਾਰੀਆਂ ਨੂੰ। ਕਲਮ ਵੀਰ ਦੀ ਲਿਖਦੀ ਮੇਰੀ, ਕਲਮ ਵੀਰ ਦੀ ਲਿਖਦੀ ਮੇਰੀ ਦੁੱਖਾਂ ਭਰੀ ਸਟੋਰੀ ਨੂੰ। ਮਾੜੀ ਸੋਚ ਦੇ ਬੰਦੇ ਇੱਥੇ ਤੱਕਦੇ ਗਲਤ ਨੇ ਛੋਰੀ ਨੂੰ। ਨਾਭੇ ਵਾਲਿਆ ਚੈਨੀ ਵੀਰਾ, ਨਾਭੇ ਵਾਲਿਆ ਚੈਨੀ ਵੀਰਾ, ਨਾ ਕੋਈ ਰੋਕੇ ਵੱਜਣ ਉਡਾਰੀਆਂ ਨੂੰ। ਨਸ਼ੇੜੀ ਬੰਦੇ ਦਾਜ ਦੇ ਲੋਭੀ, ਸਿਖਾਉਣਾ ਸਬਕ ਵਪਾਰੀਆਂ ਨੂੰ, ਸਿਖਾਉਣਾ ਸਬਕ ਵਪਾਰੀਆਂ ਨੂੰ, ਸਿਖਾਉਣਾ ਸਬਕ ਵਪਾਰੀਆਂ ਨੂੰ।